ਦੋਸਤੋ, raikot ਵਿੱਚ ਹੋਣ ਜਾ ਰਿਹਾ ਹੈ ਪਹਿਲਾ ਦਸ਼ਮੇਸ਼ ਅਥਲੈਟਿਕ tournament ਸਾਲ ਦੋ ਹਜ਼ਾਰ ਛੱਬੀ ਦਾ। ਇਹ ਕਦੋਂ ਹੈ ਜੀ? ਪੰਦਰਾਂ ਫਰਵਰੀ ਦਿਨ ਐਤਵਾਰ ਨੂੰ। ਤਾਂ ਜਲਦੀ ਦੇ ਨਾਲ ਪਹੁੰਚੋ। ਇਹ ਗਰਾਊਂਡ ਕਿੱਥੇ ਹੈ ਜੀ? ਇਹ ਸਾਹਮਣੇ ਤੁਹਾਨੂੰ ਸਕੂਲ ਦੀ ਬਿਲਡਿੰਗ ਦਿਖ ਰਹੀ ਹੈ, Dasmesh Public Senior Secondary School Tahliana Sahib, ਜੋ ਐਸਜੀਪੀਸੀ ਦਾ ਸਕੂਲ ਹੈ, ਉਸ ਦੇ ਬਿਲਕੁਲ ਆਪੋਜ਼ਿਟ ਹੀ ਗਰਾਊਂਡ ਹੈ, ਦਸ਼ਮੇਸ਼ ਅਥਲੈਟਿਕ ਕੋਚਿੰਗ ਸੈਂਟਰ raikot ਇਸ ਦੇ ਗੇਟ ਉੱਪਰ ਲਿਖਿਆ ਹੋਇਆ ਹੈ। ਬਹੁਤ ਹੀ ਸ਼ਾਨਦਾਰ ਗਰਾਊਂਡ ਹੈ, ਸਾਫ਼ ਸਫਾਈ ਹੋ ਚੁੱਕੀ ਹੈ। ਇਹ ਸਾਹਮਣੇ ਦੇਖੋ ਤੁਹਾਨੂੰ ਟੈਂਕੀ ਹੈ, ਇਹ ਗੁਰਦੁਆਰਾ tahliana ਸਾਹਿਬ ਦੀ ਟੈਂਕੀ ਹੈ। ਤੁਹਾਨੂੰ ਬਿਲਡਿੰਗ ਵੀ ਦਿਖ ਰਹੀ ਹੋਏਗੀ ਗੁਰਦੁਆਰਾ tahliana ਸਾਹਿਬ ਦੀ। ਦਸਵੀਂ ਪਾਤਸ਼ਾਹੀ ਨਾਲ ਰਿਲੇਟਡ ਇਹ ਗੁਰਦੁਆਰਾ ਸਾਹਿਬ ਹੈ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਤੇ ਬਿਲਕੁਲ ਇਸ ਗਰਾਊਂਡ ਦੇ ਸੱਜੇ ਪਾਸੇ ਬੱਸ ਸਟੈਂਡ ਨੂੰ ਰੋਡ ਜਾਂਦੀ ਹੈ। ਬੱਸ ਸਟੈਂਡ ਤੋਂ ਸਿਰਫ ਦੋ ਮਿੰਟ ਦੀ ਵਾਕਿੰਗ ਡਿਸਟੈਂਸ ਤੇ ਹੈ ਜੀ। ਇਹ ਦਸ਼ਮੇਸ਼ ਅਥਲੈਟਿਕ tournament ਦੇ ਵਿੱਚ ਅੰਡਰ ਦਸ ਸਾਲ, ਚੌਦਾਂ ਸਾਲ, ਸਤਾਰਾਂ ਸਾਲ ਤੇ ਅੰਡਰ ਵੀਹ ਸਾਲ ਦੇ ਬੱਚੇ ਭਾਗ ਲੈਣਗੇ। ਆਪ ਸਭ ਨੂੰ ਹਾਰਦਿਕ ਸੱਦਾ ਹੈ ਜੀ। ਇਹ ਜੋ tournament ਹੈ, ਸਵਰਗੀ ਸਰਦਾਰ ਅਮਰ ਸਿੰਘ ਜੀ ਫੌਜੀ ਕੋਚ ਸਾਹਿਬ ਖਾੜੇ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ tournament ਹੈ। ਬਹੁਤ ਸਾਰੇ ਖਿਡਾਰੀਆਂ ਦਾ ਫੋਨ ਆ ਰਿਹਾ ਹੈ ਕਿ ਇਹ ਕਿੱਥੇ ਸਥਿਤ ਹੈ ਜੀ ਗਰਾਊਂਡ। ਇਹ raikot ਵਿੱਚ ਸਥਿਤ ਹੈ। raikot ਲੁਧਿਆਣੇ ਤੋਂ ਪੈਂਤੀ ਕਿਲੋਮੀਟਰ, ਬਰਨਾਲੇ ਤੋਂ ਵੀ ਪੈਂਤੀ ਕਿਲੋਮੀਟਰ, ਜਗਰਾਉਂ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਹ ਲੁਧਿਆਣਾ ਤੋਂ ਬਰਨਾਲਾ ਦੇ ਵਿਚਕਾਰ ਇੱਕ ਕਸਬਾ ਹੈ। ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ tahliana ਸਾਹਿਬ ਇੱਥੇ ਮੌਜੂਦ ਹੈ। ਇਤਿਹਾਸਿਕ ਗੁਰਦੁਆਰਾ ਹੈ, ਕਾਫੀ ਮਸ਼ਹੂਰ ਹੈ। ਬਹੁਤ ਹੀ ਸੋਹਣਾ ਗਰਾਊਂਡ ਬਣਿਆ ਹੋਇਆ ਹੈ ਜੀ। ਬਹੁਤ ਹੀ ਦਸ਼ਮੇਸ਼ ਅਥਲੈਟਿਕ ਕੋਚਿੰਗ ਸੈਂਟਰ ਦੇ ਖਿਡਾਰੀ ਬਹੁਤ ਹੀ ਸੋਹਣਾ ਖੇਡਦੇ ਹਨ, ਨੈਸ਼ਨਲ ਲੈਵਲ ਤੱਕ ਗਏ ਹੋਏ ਹਨ। ਅਤੇ ਸਰਦਾਰ ਸੌਦਾਗਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਮੱਲੀ, ਇਹ ਦੋਨੋਂ ਕੋਚ ਸਾਹਿਬਾਨ ਦੀ ਦੇਖ ਰੇਖ ਹੇਠ ਇਹ tournament ਕਰਵਾਇਆ ਜਾਵੇਗਾ। ਤੁਹਾਨੂੰ ਇਸ tournament ਪਹੁੰਚ ਕੇ ਇੱਕ ਵੱਖਰੀ ਕਿਸਮ ਦੀ ਜੋ ਡਿਸਪਲਿਨ ਹੈ ਉਹ ਦੇਖਣ ਨੂੰ ਮਿਲੇਗਾ। ਤੁਹਾਨੂੰ ਕੋਈ ਰਜਿਸਟ੍ਰੇਸ਼ਨ ਦੇ ਲਈ ਕੋਈ ਖੱਜਲ ਖੁਆਰੀ ਨਹੀਂ ਹੋਏ ਹੋਵੇਗੀ ਤੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਪਹਿਲੀ ਵਾਰ ਇੱਕ ਨਵੇਕਲੀ ਕਿਸਮ ਦਾ tournament ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ hammer ਥਰੋ ਅਤੇ shotput ਨੂੰ ਸ਼ਾਮਿਲ ਕੀਤਾ ਗਿਆ ਹੈ। ਦੌੜਾਂ ਤਾਂ ਹੈ ਹਨ ਹੀ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ tournament ਨੂੰ ਔਰਗਨਾਈਜ਼ ਕੀਤਾ ਜਾ ਰਿਹਾ ਹੈ। ਮੈਨੇਜਮੈਂਟ ਬਹੁਤ ਵਧੀਆ ਹੈ, ਇਨਾਮ ਵੀ ਆਕਰਸ਼ਕ ਹਨ। ਗੁਰਦੁਆਰਾ tahliana ਸਾਹਿਬ ਦੇ ਬਿਲਕੁਲ ਨਾਲ ਹੀ ਗਰਾਊਂਡ ਹੈ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ, ਖੁੱਲ੍ਹੀ ਡੁੱਲੀ ਪਾਰਕਿੰਗ ਹੈ ਜੀ। ਗੁਰਦੁਆਰਾ ਸਾਹਿਬ ਦੀਆਂ ਆਪਣੀਆਂ ਦੋ ਪਾਰਕਿੰਗ ਹਨ। ਗਰਾਊਂਡ ਦੇ ਸਾਹਮਣੇ ਵੀ ਤੁਸੀਂ ਦੇਖ ਰਹੇ ਹੋ ਕਾਫੀ ਜਗ੍ਹਾ ਹੈ ਪਾਰਕਿੰਗ ਦੇ ਲਈ, ਤੇ ਬੱਸ ਸਟੈਂਡ ਤੋਂ ਬਹੁਤ ਹੀ ਨਜ਼ਦੀਕ ਹੈ ਜੀ, ਸਿਰਫ ਦੋ ਤੋਂ ਤਿੰਨ ਮਿੰਟ ਦਾ ਵਾਕਿੰਗ ਡਿਸਟੈਂਸ ਹੈ। ਜਿਹੜੀ ਆ ਰੋਡ ਤੁਹਾਨੂੰ ਦਿਖ ਰਹੀ ਹੈ, ਇਹ ਸਿੱਧੀ ਬੱਸ ਸਟੈਂਡ ਤੋਂ ਆ ਰਹੀ ਹੈ ਜੀ। ਇਹ ਰੋਡ ਬਹੁਤ ਹੀ ਸ਼ਾਨਦਾਰ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈ ਜੀ, ਇਨਵਾਇਰਮੈਂਟ ਬਹੁਤ ਵਧੀਆ। ਪਹਿਲਾ ਦਸ਼ਮੇਸ਼ ਅਥਲੈਟਿਕ tournament ਪੰਦਰਾਂ ਫਰਵਰੀ ਦਿਨ ਐਤਵਾਰ ਨੂੰ ਹੋ ਰਿਹਾ ਜੀ। ਆਪ ਸਭ ਨੂੰ ਹਾਰਦਿਕ ਸੱਦਾ ਹੈ ਜੀ, ਜ਼ਰੂਰ ਪਹੁੰਚੋ। ਦਸ ਵਜੇ ਤੱਕ ਸਵੇਰੇ ਰਜਿਸਟ੍ਰੇਸ਼ਨ ਹੋਵੇਗੀ ਜੀ ਆਫਲਾਈਨ, ਉਸ ਤੋਂ ਬਾਅਦ ਸਾਢੇ ਦਸ ਵਜੇ ਪਹਿਲਾ ਇਵੈਂਟ ਸ਼ੁਰੂ ਹੋ ਜਾਵੇਗਾ ਜੀ। ਬਹੁਤ ਬਹੁਤ ਧੰਨਵਾਦ, ਆਪ ਸਭ ਨੂੰ ਹਾਰਦਿਕ ਸੱਦਾ ਹੈ ਜੀ। ਧੰਨਵਾਦ ਜੀ।